Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਪਿਤਾ ਸਵਰਗੀ ਲਾਲ ਸਿੰਘ, ਜਿਨ੍ਹਾਂ ਦਾ ਬੀਤੇ ਅਠਾਈ ਨਵੰਬਰ ਨੂੰ ਦੇਹਾਂਤ ਹੋ ਗਿਆ ਸੀ, ਨਮਿਤ ਪਾਠ ਦਾ ਭੋਗ ਤੇ ਸ਼ਰਧਾਂਜਲੀ ਸਮਾਰੋਹ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਘੋੜਿਆਂਵਾਲਾ ਨਾਭਾ ਵਿਖੇ ਹੋਇਆ, ਜਿੱਥੇ ਵੱਡੀ ਗਿਣਤੀ ਰਾਜਨੀਤਿਕ, ਸਮਾਜਿਕ, ਧਾਰਮਿਕ ਤੇ ਹੋਰਨਾਂ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਸ਼ਾਮਲ ਹੋ ਕੇ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਇਸ ਮੌਕੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣਾ ਸ਼ੋਕ ਸੰਦੇਸ਼ ਭੇਜਿਆ ਅਤੇ ਮਾਨ ਪਰਿਵਾਰ ਨਾਲ ਹਮਦਰਦੀ ਦਾ ਇਜ਼ਹਾਰ ਕੀਤਾ। ਨਾਭਾ ਤੋਂ ਬਿਊਰੋ ਰਿਪੋਰਟ।
ਐਮਐਲਏ ਨਾਭਾ, ਉਹਨਾਂ ਦੇ ਫਾਦਰ ਸਾਹਿਬ ਅ, ਪਿਛਲੇ ਦਿਨਾਂ ਚ ਕਾਲਾ ਅਕਾਲ ਚਲਾਣਾ ਕਰ ਗਏ ਸੀਗੇ, ਸਰਦਾਰ ਲਾਲ ਸਿੰਘ ਜੀ। ਉਹਨਾਂ ਦੇ ਨਿਮਿਤ ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪਹੁੰਚੇ ਹਾਂ। ਬਹੁਤ ਵੱਡਾ ਸਦਮਾ ਮੈਂ ਸਮਝਦਾ ਕਿ ਪਰਿਵਾਰ ਤੇ ਲਈ।
ਨਾਭੇ ਤੋਂ ਵਿਧਾਇਕ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦੇ ਪਿਤਾ ਜੀ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀ। ਸਰਦਾਰ ਲਾਲ ਸਿੰਘ ਜੀ ਨੇ ਬੜੀ ਘਾਲਣਾ ਕਰਕੇ ਆਪਣੇ ਪਰਿਵਾਰਾਂ ਨੂੰ ਪੜ੍ਹਾਇਆ ਲਿਖਾਇਆ, ਵੱਡੇ ਕੀਤਾ, ਤਾਂ ਇਹੀ ਮੈਂ ਸਮਝਦਾ ਤਾਂ ਹੀ ਪੋਸੀਬਲ ਹੋਇਆ ਕਿ ਸਰਦਾਰ ਗੁਰਦੇਵ ਸਿੰਘ ਦੇਵ ਜੀ ਐਮਐਲਏ ਬਣੇ। ਸੋ ਪਿਛਲੇ ਦਿਨ ਅਕਾਲ ਚਲਾਣਾ ਕਰਕੇ ਅਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਦੇ ਲਈ ਅਸੀਂ ਆਇਆਂਗੇ। ਸੋ ਉਹਨਾਂ ਨੇ ਮੈਂ ਸਮਝਦਾ ਆਪਣੇ ਜੀਵਨ ਦੇ ਦੌਰਾਨ ਸੰਘਰਸ਼ ਕੀਤਾ ਔਰ ਸੰਘਰਸ਼ ਦੇ ਦੌਰਾਨ ਹੀ ਮੈਂ ਸਮਝਦਾ ਉਹਨਾਂ ਨੇ ਤਰੱਕੀ ਕੀਤੀ। ਸੋ ਅੱਜ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਅ, ਭੇਟ ਕਰਨ ਲਈ ਆਏ।
ਗੁਰਦੁਆਰਾ ਘੋੜਿਆਂਵਾਲਾ ਸਾਹਿਬ ਨਾਭਾ ਵਿਖੇ ਹੋਈ ਹੈ ਔਰ ਬਹੁਤ ਸੰਗਤ ਜਿਹੜੀ ਹੈ, ਸੰਗਤ ਦਾ ਪਿਆਰ, ਬਹੁਤ ਦੂਰੋਂ ਦੂਰੋਂ ਸੰਗਤ ਪੰਜਾਬ ਤੋਂ ਵੀ, ਹਰਿਆਣਾ ਤੋਂ, ਦਿੱਲੀ ਤੋਂ, ਸਭ ਜਗ੍ਹਾ ਤੋਂ ਆਇਆ। ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਲੀਡਰਸ਼ਿਪ ਸਾਡੀ ਆਪਣੀ ਪਾਰਟੀ ਦੀ, ਬਾਕੀ ਪਾਰਟੀਆਂ ਤੋਂ, ਅਕਾਲੀ ਦਲ, ਕਾਂਗਰਸ, ਬੀਜੇਪੀ ਸਾਰੇ ਪਹੁੰਚੇ ਨੇ ਔਰ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਪਿਤਾ ਜੀ ਕਿੱਤੇ ਨਾਲ ਜੁੜੇ ਰਹੇ ਆ, ਕਰਮ ਨਾਲ ਜੁੜੇ ਰਹੇ ਆ। ਸਾਰੀ ਉਮਰ ਉਹਨਾਂ ਨੇ ਦਿਹਾੜੀ ਕੀਤੀ, ਉਸ ਤੋਂ ਬਾਅਦ ਫੇਰੀ ਕੀਤੀ ਪਿੰਡਾਂ ਦੇ ਵਿੱਚ ਤੇ ਲੰਮਾ ਸਮਾਂ ਸਾਈਕਲਾਂ ਦੀ ਦੁਕਾਨ ਕੀਤੀ ਔਰ ਅਖੀਰ ਤੱਕ ਉਹਨਾਂ ਨੇ ਕਦੇ ਡੋਲੇ ਨਹੀਂ। ਨੱਬੇ ਸਾਲ ਦੀ ਉਮਰ ਤੱਕ ਕਦੇ ਨਾ ਕੋਈ ਪੰਚਾਇਤ ਮਸਲਾ, ਨਾ ਕਿਸੇ ਥਾਣੇ 'ਚ ਮਸਲਾ, ਨਾ ਕਿਸੇ ਕਚਹਿਰੀ 'ਚ ਮਸਲਾ। ਬਹੁਤ ਸੰਤਾਂ ਵਾਲਾ ਜੀਵਨ ਬਤੀਤ ਕੀਤਾ। ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ। ਅਸੀਂ ਗਰੀਬ ਬੱਚਿਆਂ ਨੂੰ ਜਿਹੜੇ ਜੀ ਸਾਈਕਲ ਵੀ ਦੇ ਰਹੇ ਹਾਂ, ਕਿਉਂਕਿ ਸਾਈਕਲ ਨਾਲ ਜੁੜੇ ਰਹੇ ਆ। ਮੈਂ ਵੀ ਹਮੇਸ਼ਾ ਤੋਂ ਸਾਈਕਲ ਨਾਲ ਜੁੜਿਆ ਰਿਹਾ ਤੇ ਅੱਜ ਸੰਗਤ ਜਿਹੜੀ ਆ ਮਨਾਂ ਮੋਹੀ ਪਿਆਰ ਦੇ ਰਹੀ ਹੈ, ਬਾਪੂ ਜੀ ਨੂੰ ਯਾਦ ਕਰ ਰਹੇ ਆ। ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਡੇ ਬਾਪੂ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਸਥਾਨ ਦੇਵੇ ਔਰ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ ਜੀ।
ਉਹ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਲੋਕਾਂ ਦਾ ਇੱਥੇ ਆਏ ਨੇ, ਕਿੰਨੇ ਲੋਕਾਂ ਦਾ ਉਹ ਹੈ। ਸਾ ਲਾਲ ਸਿੰਘ ਨੇ ਸੇਵਾ ਕੀਤੀ ਹੈ। ਜੇ ਅੱਜ ਐਮਐਲਏ ਸਾਹਿਬ ਬਣੇ ਨੇ ਤਾਂ ਉਹਨਾਂ ਦੀ ਬਦੌਲਤ ਬਣੇ ਨੇ, ਉਹਨਾਂ ਦੀ ਬਹੁਤ ਵੱਡੀ ਸੇਵਾ ਸੀਗੀ ਔਰ ਪੂਰੀ ਉਮਰ ਭੋਗ ਕੇ ਗਏ ਨੇ ਤੇ ਗੁਰੂ ਦੀ ਕਿਰਪਾ ਰਹੀ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਰਹੀ। ਹਮੇਸ਼ਾ ਅੰਮ੍ਰਿਤ ਵੇਲੇ ਉੱਠਣਾ, ਦਸਾਂ ਨਹੁੰਆਂ ਦੀ ਕਿਰਤਮਾਈ ਕਰਨੀ, ਵੰਡ ਛਕਣਾ, ਆਪ ਆਪਣੇ ਆਲੇ ਦੁਆਲੇ ਪਿਆਰ ਵੰਡਣਾ, ਇਹ ਗੁਣ ਉਹਨਾਂ 'ਚ ਕੁੱਟੜੇ ਭਰੇ ਸੀ। ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਉਹਨਾਂ ਦੇ ਬੱਚੇ ਵੀ ਉਹਨਾਂ ਦੇ ਦੱਸੇ ਪਦ ਰਸਤੇ ਚੱਲ ਰਹੇ ਨੇ।
ਸੋ ਜਦੋਂ ਬੱਚੇ ਉਸ ਰਾਹ 'ਤੇ ਚੱਲਦੇ ਹੋਣ, ਮਾਂ ਪਿਓ ਦੇ ਕਹੇ ਲੱਗਦੇ ਹੋਣ, ਫਿਰ ਮਾਂ ਬਾਪ ਦੀ ਆਤਮਾ ਨੂੰ ਬੜੀ ਸ਼ਾਂਤੀ ਮਿਲਦੀ ਹੈ ਕਿ ਅਸੀਂ ਚੰਗੇ ਪਾਸੇ ਤੁਰੇ ਹਾਂ ਅਤੇ ਬੱਚੇ ਸਾਡੇ ਕਹੇ ਲੱਗਦੇ ਨੇ। ਜੇ ਕਿਤੇ ਮਾਂ ਬਾਪ ਦੇ ਬੱਚੇ ਕਹੇ ਨਾ ਲੱਗਣ ਤਾਂ ਮਾਂ ਬਾਪ ਦੀ ਜ਼ਿੰਦਗੀ ਦੁੱਭਰ ਹੋ ਜਾਂਦੀ ਹੈ। ਸੋ ਇਸ ਗੱਲ ਦੀ ਬਹੁਤ ਤਸੱਲੀ ਹੈ ਕਿ ਪੂਰੀ ਜ਼ਿੰਦਗੀ ਭੋਗ ਕੇ ਬਹੁਤ ਚੰਗੀ ਤਰ੍ਹਾਂ ਅਤੇ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਸਾਰੀ ਜ਼ਿੰਦਗੀ ਕੋਈ ਦਵਾਈ ਨਹੀਂ ਲਈ, ਕੋਈ ਬੂਟੀ ਨਹੀਂ ਲਈ ਅਤੇ ਅਚਾਨਕ ਹੀ ਜਿਵੇਂ ਸੰਤਾਂ ਮਹਾਂਪੁਰਸ਼ਾਂ ਦੀ ਜਾਂਦੇ ਨੇ, ਉਸ ਤਰ੍ਹਾਂ ਗਏ ਨੇ। ਸੋ।